ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਸ਼ਮੀਰ ਸਿੰਘ ਮੰਗਟ, ਇੱਕ ਵਾਰ ਫਿਰ ਹਾਜ਼ਰ ਹਾਂ ਪ੍ਰੋਗਰਾਮ ਲੈ ਕੇ ਰਾਹ ਚਾਹ ਸੇਵਾ। ਸਵਾਲ ਤਾਂ ਬਣਦਾ ਹੈ, ਗੱਲਬਾਤ ਕਰ ਲੈਂਦੇ ਹਾਂ Punjab ਦੀ ਸਿਆਸਤ ਨੂੰ ਲੈ ਕੇ, Punjab ਵਿੱਚ ਹੋ ਰਹੀਆਂ ਲਗਾਤਾਰ ਵਾਰਦਾਤਾਂ ਨੂੰ ਲੈ ਕੇ ਔਰ ਸਭ ਤੋਂ ਪਹਿਲਾਂ ਮੌਸਮ ਨੂੰ ਲੈ ਕੇ, ਕਿਉਂਕਿ ਠੰਡ ਦੇ ਨਾਲ ਮੀਂਹ ਵੀ ਸਟਾਰਟ ਹੋ ਗਿਆ ਹੈ। ਔਰ ਇਹਨਾਂ ਮੁੱਦਿਆਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਜੁੜ ਰਹੇ ਨੇ ਮੇਰੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਕਸ਼ਮੀਰ ਜੀ।
ਠੀਕ ਠਾਕ ਹੋ?
ਮੈਂ ਕਿਹਾ ਜੀ ਬੱਲੇ ਬੱਲੇ।
ਵਰਿੰਦਰ ਜੀ, ਠੰਡ ਹੋ ਗਈ ਆ ਔਰ ਤੁਸੀਂ ਵੀ ਸਵੈਟਰ ਪਾ ਲਿਆ ਤੇ ਅੱਜ ਠੰਡ ਦੇ ਨਾਲ ਮੀਂਹ ਦੀ ਸ਼ੁਰੂਆਤ ਵੀ ਹੋ ਗਈ ਆ।
ਵੇਖੋ ਜੀ, ਗੱਲ ਹੈ ਕਿ ਤੁਹਾਡਾ ਨਾਂ ਹੈਗਾ ਕਸ਼ਮੀਰ ਸਿੰਘ ਤੇ ਕਸ਼ਮੀਰ ਵਰਗੇ ਹਾਲਾਤ ਤੁਸੀਂ Punjab ਦੇ ਵਿੱਚ ਬਣਾਉਣੇ ਸ਼ੁਰੂ ਕਰ ਦਿੱਤੇ ਨੇ ਤੇ ਆਉਣ ਵਾਲੇ ਕੁਝ ਦਿਨਾਂ ਤੇ ਜਿਸ ਢੰਗ ਨਾਲ ਇਸ ਵੇਲੇ ਹਾਲਾਤ ਹੋਏ ਨੇ ਤੇ ਕੁਝ ਦਿਨਾਂ ਬਾਅਦ ਦਸੰਬਰ ਦਾ ਮਹੀਨਾ ਤੇ ਠੰਡ ਵਧਣੀ ਸ਼ੁਰੂ ਹੋ ਜਾਣੀ ਹੈ ਸੋ ਮੀਂਹ ਕਣੀ ਵੀ ਅੱਜ ਸ਼ੁਰੂਆਤ ਹੋ ਗਈ ਹੈ ਤੇ ਮੀਂਹ ਦਾ ਵੀ ਹਿਸਾਬ ਦੇ ਠੰਡ ਥੋੜ੍ਹਾ ਜਿਹਾ ਠੁਰੂ ਠੁਰੂ ਕਰਦੇ ਸੀਗੇ ਤੇ ਅਸੀਂ ਅੱਜ ਕੋਟੀ ਕੱਢ ਕੇ ਪਾ ਹੀ ਲਈ ਹੈ।
ਜੀ।
ਮੈਂ ਕਿਹਾ ਕੋਟੀ ਪਾ ਲਈਏ।
ਸਵੇਰੇ ਜਦੋਂ ਆਇਆ ਮੋਟਰਸਾਈਕਲ ਤੇ ਲੋਕੀ ਭੱਜੇ ਸੀ, ਮੀਂਹ ਦੇ ਛਰਾਟੇ ਸੀ, ਬਚਦੇ ਬਚਦੇ ਫਿਰ ਵੀ ਆਫਿਸ ਤੱਕ ਪਹੁੰਚ ਹੀ ਗਏ ਨੇ।
ਜੀ ਬਿਲਕੁਲ ਜੀ।
ਹਾਂਜੀ, ਤੇ ਕੀ ਦੇਖਦੇ ਹੋ ਮੌਸਮ ਨੂੰ ਭੁਪਿੰਦਰ ਜੀ?
ਮੌਸਮ ਦਾ ਮੈਂ ਉਹੀ ਵੇਖਣ ਡਿਆ ਸੀਗਾ ਕਸ਼ਮੀਰ ਜੀ, ਮੈਨੂੰ ਵੀ ਮੌਸਮ ਮਹਿਕਮੇ ਵੱਲੋਂ SMS ਜਿਹੜੇ ਸਾਰੇ ਨੂੰ ਆਉਂਦਾ ਤੇ ਮੈਨੂੰ ਵੀ ਆਇਆ ਸੀ ਅੱਜ ਵੀ ਆ ਭਾਈ ਅਗਲੇ 3 ਘੰਟਿਆਂ ਦੇ ਦੌਰਾਨ ਥੰਡਰਿੰਗ, ਲਾਈਟਨਿੰਗ ਤੇ ਹੋਰ ਮੀਂਹ ਕਣੀ ਦੀ ਸੰਭਾਵਨਾ, 11 ਜ਼ਿਲ੍ਹਿਆਂ 'ਚ ਯੈਲੋ ਅਲਰਟ ਕਰ ਦਿੱਤਾ ਗਿਆ। ਮੌਸਮ ਮਹਿਕਮੇ ਨਾਲ ਮੈਂ ਫਿਰ ਫੋਨ ਤੇ ਗੱਲਬਾਤ ਕੀਤੀ, ਜਾਣਕਾਰੀ ਹਾਸਲ ਕੀਤੀ ਵੀ ਕੀ ਹਿਸਾਬ ਕਿਤਾਬ ਹੈ, ਕਿੰਨੇ ਦਿਨਾਂ ਦੀ ਮੀਂਹ ਕਣੀ ਦੀ ਸੰਭਾਵਨਾ ਹੈ ਸੋ ਜੋ ਮੌਸਮ ਮਹਿਕਮੇ ਦੇ ਮੁਖੀ ਨੇ ਡਾਕਟਰ PK Kingra ਹੋਰਾਂ ਨੇ ਦੱਸਿਆ ਕਿ ਭਾਈ ਇਹ ਜਿਹੜੀ ਅੱਜ ਯੈਲੋ ਅਲਰਟ, ਯਾਨੀ ਕਿ ਯੈਲੋ ਅਲਰਟ ਦਾ ਮਤਲਬ ਇਹ ਹੁੰਦਾ ਹੈ ਕਿ ਸੰਭਾਵਨਾ ਹੋ ਸਕਦੀ ਹੈ ਮੀਂਹ ਕਣੀ ਦੀ।
ਜੀ। ਮੀਂਹ ਕਣੀ ਦੀ।
ਤੇ 11 ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਿਹੜਾ ਜਾਰੀ ਕੀਤਾ ਹੈ ਔਰ ਇਹ ਜਿਹੜਾ ਮੀਂਹ ਕਣੀ ਹੈ ਅੱਜ ਸ਼ਾਮ ਤੱਕ ਹੀ ਰਹੂਗੀ। ਕੱਲ੍ਹ ਮੀਂਹ ਕਣੀ ਦੀ ਸੰਭਾਵਨਾ ਤਾਂ ਨਹੀਂ ਹੈ, ਪਰ ਬੱਦਲਵਾਹੀ ਜਿਹੜੀ ਹੈ ਕੁਝ ਸ਼ਹਿਰਾਂ ਦੇ ਵਿੱਚ, ਕੁਝ ਜ਼ਿਲ੍ਹਿਆਂ ਦੇ ਵਿੱਚ ਹੋ ਸਕਦੀ ਹੈ ਤੇ ਮੀਂਹ ਕਣੀ ਉਹਨਾਂ ਨੇ ਸਿਰਫ ਅੱਜ ਦਾ ਦਿਨ ਹੀ ਦੱਸੀ ਹੈ। ਔਰ ਇੱਕ ਚੀਜ਼ ਹੋਰ ਹੈ, ਦਿਨ ਦਾ ਤਾਪਮਾਨ ਹੈ ਉਹ ਡਿੱਗਿਆ ਮੀਂਹ ਦੇ ਕਰਕੇ ਪਰ ਜਦੋਂ ਬੱਦਲਵਾਈ ਹੋਈ ਹੈ ਤੇ ਡਾਕਟਰ ਸਾਹਿਬ ਕਹਿੰਦੇ ਵੀ ਜਦੋਂ ਬੱਦਲ ਹੋਵੇ ਨਾ ਤੇ ਰਾਤ ਨੂੰ ਟੈਂਪਰੇਚਰ ਵੱਧ ਜਾਂਦਾ ਹੈ ਜੀ।
ਜੀ। ਜੀ।
ਤੇ ਇਸੇ ਤਰੀਕੇ ਦੇ ਨਾਲ ਫਿਰ ਮਤਲਬ ਜਿਹੜੇ ਨਾਰਮਲ ਤੋਂ ਜਿਹੜਾ ਟੈਂਪਰੇਚਰ ਹੈ ਨਾ ਬੱਦਲਵਾਈ ਦੇ ਕਰਕੇ ਵੱਧ ਜਾਂਦਾ। ਪਰ ਜਦੋਂ ਜਦੋਂ ਹੁਣ ਮੌਸਮ ਮਤਲਬ ਮੀਂਹ ਕਣੀ ਨਹੀਂ ਆਉਂਦਾ 2-4 ਦਿਨਾਂ ਬਾਅਦ, ਜਾਂ ਮਤਲਬ ਕੱਲ੍ਹ ਤੋਂ ਮੀਂਹ ਨਹੀਂ ਆਉਣਾ ਹੈਗਾ, ਫਿਰ ਉਹ ਦਿਨ ਦਾ ਤਾਪਮਾਨ ਹੈ ਜਿਹੜਾ ਉਹ ਨਾਰਮਲ ਰਹੇਗਾ ਤੇ ਰਾਤ ਨੂੰ ਜਿਹੜਾ ਤਾਪਮਾਨ ਹੈ ਉਹ ਵਧਣਾ ਸ਼ੁਰੂ ਹੋ ਘਟਣਾ ਸ਼ੁਰੂ ਹੋ ਜਾਏਗਾ।
ਘਟਣਾ ਸ਼ੁਰੂ ਹੋ ਜਾਏਗਾ ਅੱਛਾ ਵਰਿੰਦਰ ਜੀ, ਤੁਸੀਂ ਯੈਲੋ ਅਲਰਟ ਦੱਸਿਆ ਵੀ ਯੈਲੋ ਅਲਰਟ ਦੱਸਿਆ ਨਾ ਤੇ ਮਾਹਿਰਾਂ ਨੇ, ਤੇ ਇਹ ਚਲੋ ਅੱਜ ਜਦੋਂ ਮੀਂਹ ਪੈ ਗਿਆ ਨਾ, ਤੇ ਕਿਤੇ ਨਾ ਕਿਤੇ ਮੀਂਹ ਦੇ ਨਾਲ ਪੋਲੂਸ਼ਨ ਦਾ ਫਰਕ ਪਊਗਾ ਲੋਕਾਂ ਨੂੰ, ਜੋ ਥੋੜ੍ਹੀਆਂ ਮੋਟੀਆਂ ਬਿਮਾਰੀਆਂ ਲੱਗ ਰਹੀਆਂ ਨੇ ਤੇ ਕਿਤੇ ਰਾਹਤ ਮਿਲੂਗੀ।
ਜੀ। ਬਿਲਕੁਲ ਜੀ। ਦੇਖੋ, ਪੋਲਿਊਸ਼ਨ ਜਿਹੜਾ ਹੈ, ਪ੍ਰਦੂਸ਼ਣ ਹੈ ਜਿਹੜਾ, ਇਹਨੇ ਤਾਂ ਤੁਹਾਨੂੰ ਪਤਾ ਵੱਟ ਕੱਢੇ ਨੇ ਪੂਰੇ ਭਾਰਤ ਦੇ ਵਿੱਚ ਹੀ।
ਜੀ।
ਕੋਈ ਸ਼ਹਿਰ ਲੈ ਲਓ, ਖਾਸ ਤੌਰ 'ਤੇ ਸਾਡਾ ਸਨਅਤੀ ਸ਼ਹਿਰ ਲੁਧਿਆਣਾ ਹੈ। ਵੈਸੇ ਵੀ ਜਦੋਂ ਇਹ ਦਿਨ ਆਉਂਦੇ ਨੇ ਤੇ ਸਮਝੋ ਜਿਸ ਢੰਗ ਨਾਲ ਪਰਾਲੀ ਸਾੜੀ ਜਾਂਦੀ ਹੈ, ਤੇ ਬੜਾ ਪਿੱਛੇ ਜਿਹੇ ਵੀ ਕੁਝ ਦਿਨਾਂ 'ਚ AQI ਦਾ ਬੜਾ ਰੌਲਾ ਪਿਆ ਸੀ ਭਈ ਇਹ ਸ਼ਹਿਰ 'ਚ ਇੰਨਾ ਹੋ ਗਿਆ, ਇਹ ਸ਼ਹਿਰ 'ਚ ਇੰਨਾ ਹੋ ਗਿਆ।
ਜੀ।
ਤੇ ਉਹ ਜਿਹੜਾ ਪ੍ਰਦੂਸ਼ਣ ਵੈਸੇ ਵੀ ਜਿਹੜਾ ਆਵਾਜਾਈ ਦੇ ਕਾਰਨ ਜਾਂ ਫੈਕਟਰੀਆਂ ਦੇ ਕਾਰਨ ਪ੍ਰਦੂਸ਼ਣ ਹੈ, ਉਹ ਤੇ ਘਟੇਗਾ ਘਟੇਗਾ। ਜਦੋਂ ਮੌਸਮ ਦੇ ਵਿੱਚ ਮੀਂਹ ਕਣੀ ਆਉਂਦੀ ਹੈ ਤੇ ਉਹ ਜਿਹੜੀਆਂ ਲੇਅਰ ਹੁੰਦੀਆਂ ਜਾਂ ਜਿਹੜੇ ਕਣ ਹੁੰਦੇ ਨੇ, ਉਹ ਥੱਲੇ ਹਵਾ ਸਾਫ਼ ਹੋ ਜਾਂਦੀ ਹੈ, ਆਬੋ ਹਵਾ ਸਾਫ਼ ਹੋ ਜਾਂਦੀ ਹੈ ਤੇ ਸਿਹਤ ਲਈ ਵੀ ਠੀਕ ਰਹਿੰਦੀ ਹੈ।
ਕਿਤੇ ਨਾ ਕਿਤੇ ਹਵਾ ਸਾਫ਼ ਹੋ ਜਾਂਦੀ ਹੈ,
ਤੇ ਸੋ ਮੀਂਹ ਕਣੀ ਜਿਹੜੀ ਹੈਗੀ ਹੈ, ਇਹਨੇ ਠੁਰੂ ਠੁਰੂ ਤੇ ਮਾੜਾ ਮੋਟਾ ਕਰਤਾ, ਪਰ ਸਿਹਤ ਲਈ ਤੇ ਮੌਸਮ ਦੇ ਲਈ ਇਹ ਮਤਲਬ ਠੀਕ ਹੈ, ਪ੍ਰਦੂਸ਼ਣ ਦੇ ਲਈ।
ਠੀਕ ਰਹਿੰਦੀ ਹੈ ਜੀ। ਅੱਛਾ ਜੀ, ਵਰਿੰਦਰ ਜੀ, ਇਹ ਤਾਂ ਚਲੋ ਮੌਸਮ ਦੀ ਗੱਲ ਬਹੁਤ ਹੋ ਗਈ, ਗੱਲਬਾਤ ਕਰ ਲੈਂਦੇ ਕਿ ਅੱਜ ਤੜਕਸਾਰ ਸਾਧੂ ਸਿੰਘ ਧਰਮਸੋਤ ਤੇ ਈਡੀ ਨੇ ਰੇਡ ਮਾਰੀ ਹੈ।
ਦੇਖੋ, ਪਿਛਲੇ ਸਾਲ ਵੀ ਧਰਮਸੋਤ ਹੁਰਾਂ ਦੀ ਗ੍ਰਿਫਤਾਰੀ ਹੋਈ ਸੀ।
ਜੀ।
ਮਾਮਲਾ ਸੀ ਵੀ ਜੰਗਲਾਤ ਮਹਿਕਮੇ ਦੇ ਮੰਤਰੀ ਰਹੇ ਨੇ ਉਹ Congress ਸਰਕਾਰ ਵੇਲੇ, ਤੇ 25,000 ਦੇ ਨੇੜੇ ਤੇੜੇ ਰੁੱਖਾਂ ਨੂੰ ਨਜਾਇਜ਼ ਤੌਰ 'ਤੇ ਕੱਟ ਕੇ ਤੇ ਵੇਚਣ ਦਾ ਜਿਹੜਾ ਹੈਗਾ ਮਾਮਲਾ ਸੁਰਖੀਆਂ 'ਚ ਰਿਹਾ, ਕਾਫੀ ਭਖਿਆ ਰਿਹਾ।
ਮੰਤਰੀ ਜੀ, ਕਾਫੀ ਭਖਿਆ ਰਿਹਾ ਮਾਮਲਾ।
ਤੇ ਮਾਮਲਾ ਇੱਕ ਹੋਰ ਸੀਗਾ ਕਿ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਹੈ, ਉਸ ਨੂੰ ਲੈ ਕੇ ਵੀ ਉਹਨਾਂ ਨੂੰ ਦੋਸ਼ ਲੱਗੇ ਨੇ ਸੀਗੇ ਕਿ ਭਾਈ ਇਹਨਾਂ ਨੇ ਪ੍ਰਾਈਵੇਟ ਕੁਝ ਯੂਨੀਵਰਸਿਟੀਜ਼, ਕੋਈ ਕਾਲਜਸ ਨੂੰ ਗਲਤ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਫੰਡ ਜਿਹੜੀ ਪੈਸੇ ਸਕਾਲਰਸ਼ਿਪ ਪ੍ਰੋਵਾਈਡ ਕਰਵਾਈ ਸੀ।
ਹਾਂਜੀ ਹਾਂਜੀ, ਫੰਡਿੰਗ ਕੀਤੀ ਸੀ
ਇਹ ਪਿਛਲੇ ਸਾਲ 7 ਜੂਨ 2022 ਨੂੰ ਵਿਜੀਲੈਂਸ, Punjab ਵਿਜੀਲੈਂਸ ਨੇ ਗ੍ਰਿਫਤਾਰ ਵੀ ਕੀਤਾ ਸੀਗਾ ਜੰਗਲਾਤ ਮਹਿਕਮੇ ਜਿਹੜੇ ਨਜਾਇਜ਼ ਰੁੱਖਾਂ ਦੇ ਜੋ ਦੋਸ਼ ਲੱਗੇ ਸੀਗੇ ਰੁੱਖ ਕਟਾਈ ਦੇ, ਹੈ ਨਾ।
ਜੀ।
ਸੋ ਉਹ ਜ਼ਮਾਨਤ ਤੇ ਬਾਹਰ ਆ ਗਏ ਸੀ ਤੇ ਉਸ ਤੋਂ ਬਾਅਦ ਹੁਣ ਅੱਜ ਸਵੇਰੇ ਤੜਕੇ ਈਡੀ ਵੱਲੋਂ ਜਲੰਧਰ ਤੋਂ ਈਡੀ ਦੀ ਟੀਮ ਆਈ ਹੈ ਤੇ ਰੇਡ ਕਰਤੀ ਹੈ ਅਮਲੋਹ ਇਹਨਾਂ ਦੇ ਘਰ, ਤੇ ਇਹਦੇ ਨਾਲ ਹੀ ਜਿਹੜੇ ਠੇਕੇਦਾਰ ਸੀ ਇਹਨਾਂ ਦੇ ਤੇ ਉਸ ਦੇ ਨਾਲ ਨਾਲ ਉਹਨਾਂ ਦੇ ਰਿਸ਼ਤੇਦਾਰਾਂ ਤੇ ਵੀ ਜਿਹੜੀ ਹੈ ਰੇਡ ਕਰਨ ਦੀ ਜਿਹੜੀ ਹੈ ਗੱਲਬਾਤ ਸਾਹਮਣੇ ਆਈ ਹੈ।
ਹਾਂਜੀ। ਜੀ।
ਸੋ ਇਹ ਜਿਸ ਢੰਗ ਨਾਲ ਰੇਡ ਹੋਈ ਹੈ ਤੇ ਕੁਝ ਨਾ ਕੁਝ ਤੇ ਜੋ ਸਾਹਮਣੇ ਆਊਗਾ ਹੀ ਆਊਗਾ, ਕੁਝ ਨਵੀਂ ਚੀਜ਼ ਸਾਹਮਣੇ ਆਊਗੀ ਆਊਗੀ। ਜੇ ਆਪਾਂ ਵੈਸੇ ਧਰਮਸੋਤ ਹੋਰਾਂ ਦੀ ਗੱਲ ਕਰ ਲਈਏ ਨਾ ਜੀ, ਕਸ਼ਮੀਰ ਜੀ, 5 ਵਾਰ ਇਹ MLA ਰਹੇ ਨੇ ਜੀ।
ਸਾਧੂ ਸਿੰਘ ਜੀ।
ਔਰ ਇਹ ਸੋਚ ਲਓ ਤੁਸੀਂ ਕਿ 1992 ਦੇ ਵਿੱਚ ਇਹ ਪਹਿਲੀ ਵਾਰੀ MLA ਬਣੇ ਨੇ ਅਮਲੋਹ ਤੋਂ। ਵੈਸੇ ਇਹ ਨਾਭਾ ਦੇ ਰਹਿਣ ਵਾਲੇ ਨੇ।
ਓਕੇ।
ਅਮਲੋਹ ਤੋਂ ਇਹਦੇ ਡਿਪਟੀ ਮਿਨਿਸਟਰ ਰਹੇ ਯੂਥ ਵੈਲਫੇਅਰ ਸਰਦਾਰ ਬੇਅੰਤ ਸਿੰਘ ਹੋਰਾਂ ਦੇ ਵੇਲੇ 1992 ਦੇ ਵਿੱਚ ਉਸ ਵੇਲੇ ਹੈ।
ਬੱਲੇ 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 ਜੀ।
ਫਿਰ ਬਹੁਤ ਸਾਰੇ ਅਹੁਦੇ ਵੀ ਰਹੇ ਨੇ ਇਹਨਾਂ ਕੋਲ, ਬਹੁਤ ਸਾਰੀਆਂ ਚੀਜ਼ਾਂ ਵੀ ਇਹਨਾਂ ਨੇ ਮਤਲਬ ਕਿ ਕੀਤੀਆਂ, ਪਰ ਜਿਸ ਢੰਗ ਨਾਲ ਦੋਸ਼ ਲੱਗੇ ਨੇ ਇਹਨਾਂ 'ਤੇ, ਤੇ ਦੋਸ਼ ਤੇ ਗੰਭੀਰ ਨੇ ਜੀ। ਔਰ ਜਿਸ ਤਰੀਕੇ ਦੇ ਨਾਲ ਦੇਖੋ, ਰੁੱਖਾਂ ਦੀ ਜੇ ਆਪਾਂ ਗੱਲ ਕਰੀਏ, ਰੁੱਖਾਂ ਦੀ, ਜੰਗਲਾਤ ਦੀ Punjab ਦੇ ਵਿੱਚ ਪਹਿਲਾਂ ਹੀ ਬੜੀ ਮਤਲਬ ਕਿ ਘਾਟ ਹੈਗੀ ਹੈ।
ਘਾਟ, ਹਾਂਜੀ।
ਜੰਗਲ ਜਿੱਥੇ ਹੋਣਗੇ ਉੱਥੇ ਨੈਚੁਰਲ ਰਿਸੋਰਸਸ ਨੇ ਸਾਡੇ, ਕੁਦਰਤੀ ਸੋਮੇ ਨੇ। ਵਿਦੇਸ਼ਾਂ ਦੇ ਵਿੱਚ ਇੱਕ ਰੁੱਖ ਵੀ ਨਜਾਇਜ਼ ਕੱਟਦਾ ਜਾਵੇ ਨਾ, ਤੇ ਲੋਕ ਜਿਹੜੇ ਨੇ ਉੱਥੇ ਬੜੇ ਜਾਗਰੂਕ ਨੇ ਚੰਗੇ ਮੁਲਕਾਂ ਦੇ ਵਿੱਚ, ਤੇ ਹਾਹਾਕਾਰ ਮਚ ਜਾਂਦੀ ਹੈ। ਰੁੱਖਾਂ ਨੂੰ ਉਹ ਜੱਫੀਆਂ ਪਾ ਪਾ ਬਚਾਉਣ ਦੀਆਂ ਕੋਸ਼ਿਸ਼ਾਂ ਕਰਦੇ, ਸਰਕਾਰ ਦੇ ਖਿਲਾਫ ਹੋ ਜਾਂਦੇ ਨੇ। ਸਾਡੇ ਇੱਥੇ
ਹਜ਼ਾਰਾਂ ਦੇ ਹਿਸਾਬ ਨਾਲ ਕੱਟੇ ਜਾਂਦੇ ਨੇ ਰੁੱਖ,
ਕੱਟੇ ਜਾਂਦੇ ਨੇ, ਸਰਕਾਰਾਂ ਸੁੱਤੀਆਂ। ਔਰ ਜਿੱਥੇ ਆਪਾਂ ਵੀ ਗੱਲ ਕਰ ਰਹੇ ਸੀ ਵੀ ਕਿਸ ਢੰਗ ਨਾਲ ਇਹ ਜਿੱਥੇ ਡਿਵੈਲਪਮੈਂਟ ਹੁੰਦੀ ਹੈ, ਸਰਕਾਰਾਂ ਕੁਦਰਤ ਦਾ ਘਾਣ ਕਰ ਦਿੰਦੀਆਂ।
ਕੁਦਰਤ ਦਾ ਘਾਣ।
ਸੋ ਜਿੱਦਾਂ ਦੇ ਲੋਕ ਹੋਣਗੇ ਕਿ ਲੋਕ ਵੀ ਸਾਡੇ ਨਾ ਸਾਰੇ ਤਾਂ ਨਹੀਂ ਮੈਂ ਕਹਿੰਦਾ, ਪਰ ਵੱਡੀ ਗਿਣਤੀ 'ਚ ਲੋਕ ਵੀ ਜਾਗਰੂਕ ਨਹੀਂ ਹੈਗੇ। ਲੋਕਾਂ ਨੂੰ ਵੀ ਕਹਿੰਦੇ ਕੋਈ ਗੱਲ ਨਹੀਂ, ਚੱਲਣ ਦਿਓ ਜਿੱਦਾਂ ਦਾ ਹੈਗਾ ਕੰਮ।
ਕਿਤੇ ਨਾ ਕਿਤੇ ਜਾਗਰੂਕਤਾ ਦੀ ਘਾਟ ਹਜੇ ਵੀ ਬਹੁਤ।
ਜਾਗਰੂਕਤਾ ਦੀ ਬਹੁਤ ਵੱਡੀ ਘਾਟ ਹੈ, ਕਿਤੇ ਨਾ ਕਿਤੇ ਨਹੀਂ, ਬਹੁਤ ਵੱਡੀ ਘਾਟ ਹੈ ਜੀ।
ਵੱਡੀ ਘਾਟ ਹੈ ਜੀ।
ਜਾਗਰੂਕ ਕੁਝ ਜ਼ਿੰਮੇਵਾਰ ਨਹੀਂ ਹੈਗੇ ਸਾਡੀ ਜਨਤਾ ਜਿਹੜੀ ਹੈਗੀ ਆ, ਉਹ ਕਹਿੰਦੇ ਕੋਈ ਗੱਲ ਨਹੀਂ, ਜਿੱਦਾਂ ਦੀ ਸਰਕਾਰ, ਇਕੱਲੀ ਸਰਕਾਰ ਦੋਸ਼ੀ ਨਹੀਂ, ਲੋਕ ਵੀ ਦੋਸ਼ੀ ਨੇ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਬੜੀਆਂ ਮੰਦਭਾਗੀ ਨੇ। ਜ਼ਿੰਮੇਵਾਰੀ ਜਿਹੜੀ ਹੈਗੀ ਹੈ ਉਹ ਆਪਣੇ ਜੋ ਸਰਕਾਰੀ ਜਿਹੜੇ ਹੈਗੇ ਸਿਆਸੀ ਲੋਕ ਹੈਗੇ ਨੇ, ਜਦੋਂ ਇਹ ਰਿਪਰੈਜ਼ੈਂਟੇਟਿਵ ਬਣ ਜਾਂਦੇ ਨੇ, ਇਹਨਾਂ ਦੇ ਜਿਹੜੇ ਕੰਮ ਹੁੰਦੇ ਉਹ ਭੁੱਲ ਜਾਂਦੇ ਨੇ। ਫਿਰ ਤੇ ਹੰਕਾਰ ਦਾ ਸਰੀਆ ਜਿਹੜਾ ਨਾ, ਉਹ ਸਾਰੇ ਜਿੰਨੇ ਵੀ ਮੈਂ ਲਗਭਗ ਦੇਖੇ ਨੇ ਸਿਆਸੀ ਲੋਕ, ਲਗਭਗ ਸਾਰਿਆਂ ਦੀ ਧੌਣਾਂ ਦੇ ਵਿੱਚ ਸਿਆਸਤ ਦਾ ਜਿਹੜਾ ਹੰਕਾਰ ਦਾ ਸਰੀਆ ਉਹ ਇਹੋ ਜਿਹਾ ਵੜ ਜਾਂਦਾ ਹੈ, ਮੁੜ ਕੇ ਲੋਕ ਨਹੀਂ ਨਜ਼ਰ ਆਉਂਦੇ ਥੱਲੇ ਜ਼ਮੀਨ ਦੇ ਉੱਤੇ, ਕਿਉਂਕਿ ਧੌਣ ਥੱਲੇ ਹੁੰਦੀ ਨਹੀਂ, ਲੋਕ ਨਜ਼ਰ ਨਹੀਂ ਆਉਂਦੇ।
ਹੁੰਦੇ ਨੇ
ਫਿਰ ਜੋ ਦਿਲ ਕਰਦਾ ਤੇ ਫਿਰ ਜਦੋਂ ਅਗਲੀ ਸਰਕਾਰ ਆਉਂਦੀ ਹੈ ਤੇ ਫਿਰ ਉਹ ਕਿਸੇ ਤਰੀਕੇ ਨਾਲ ਜਿਸ ਢੰਗ ਨਾਲ ਉਹ ਪਿੱਛੇ ਕੰਮ ਕੀਤੇ ਹੁੰਦੇ ਨੇ, ਦੋਸ਼ ਵੀ ਲੱਗਦੇ ਨੇ। ਅਸੀਂ ਕਈ ਵਾਰੀ ਮੈਂ ਦੇਖਿਆ ਜੀ ਜਾ ਕੇ ਮਾਝੇ ਦੇ ਏਰੀਏ ਦੇ ਵਿੱਚ, ਪਠਾਨਕੋਟ ਦੇ ਇਲਾਕੇ ਦੇ ਵਿੱਚ ਰਾਵੀ ਦਰਿਆ, ਜਿੱਥੇ ਰਾਵੀ ਦੇ ਮੈਂ ਇੰਨਾ ਜਦੋਂ ਹਾਲਾਤ ਦੇਖੇ ਤੇ ਰੋਣਾ ਆਉਂਦਾ ਸੀਗਾ, ਜਿਸ ਢੰਗ ਨਾਲ ਉੱਥੇ ਮਾਈਨਿੰਗ ਕੀਤੀ ਜਾਂਦੀ ਹੈ, ਜਿਸ ਢੰਗ ਨਾਲ ਉੱਥੇ ਹਾਹਾਕਾਰ, ਕੁਦਰਤ ਦਾ ਜਿੰਨਾ ਕੁ ਨੁਕਸਾਨ ਹੋ ਸਕਦਾ ਸੀ ਸਰਕਾਰੀ ਅਫਸਰਾਂ ਨੇ, ਸਿਆਸੀ ਲੋਕਾਂ ਨੇ ਕੀਤਾ, ਰੱਜ ਕੇ ਜੇਬਾਂ ਭਰੀਆਂ ਆਪਣੀਆਂ।
ਕੁਦਰਤ ਦਾ ਕੀਤਾ ਜੀ।
ਸੋ ਇਹ ਜਿਹੜੀ ਚੀਜ਼ ਹੈ ਨਾ, ਬਹੁਤ ਜ਼ਿਆਦਾ ਮੰਦਭਾਗੀ ਆ ਸਾਡੇ ਦੇਸ਼ ਦੇ ਵਿੱਚ, ਸਾਡੇ ਮੁਲਕ ਦੇ ਵਿੱਚ। ਦੇਖੋ, ਮੈਂ ਕਈ ਵਾਰੀ ਕਹਿੰਦਾ, ਬੇਸ਼ੱਕ 15 ਅਗਸਤ ਤੇ 26 ਜਨਵਰੀ ਦੇ ਝੰਡੇ ਤੇ ਲਹਿਰਾ ਲੈਂਦੇ ਨੇ, ਲੇਕਿਨ ਦਿਲੀ ਪਿਆਰ ਜਿਹੜਾ ਨਾ ਉਹ ਨਜ਼ਰ ਨਹੀਂ ਆਉਂਦਾ ਕਿਸੇ ਲੋਕਾਂ ਨੂੰ।
ਉਹ ਤਾਂ ਸੋਸ਼ਲ ਮੀਡੀਆ ਤੇ ਫੋਟੋ ਖਿੱਚ ਕੇ ਪਾਤੇ, ਸ਼ੋਅ ਕਰਤਾ, ਉਹ ਚੀਜ਼ਾਂ ਰਹਿ ਗਈਆਂ ਨੇ।
ਬਸ ਬਸ ਬਸ।
ਅੱਛਾ, ਗੱਲ ਕਰਦੇ ਹਾਂ ਵੀ ਸਾਧੂ ਸਿੰਘ ਧਰਮਸੋਤ ਦੇ ਘਰੇ ਈਡੀ ਦੀ ਰੇਡ ਪਈ ਆ। ਤੁਸੀਂ ਕਿਹਾ 5 ਵਾਰ ਐਮਐਲਏ ਵੀ ਰਹੇ ਨੇ, ਹਨਾ, ਤੇ ਸਕਾਲਰਸ਼ਿਪ ਵੱਡੇ ਘੁਟਾਲੇ ਵਿੱਚ ਸਜ਼ਾ ਵੀ ਕੱਟ ਕੇ ਆਏ ਨੇ, ਹੈ ਨਾ? ਤੇ ਵੱਡੀ ਗੱਲ ਆ ਮੈਂ ਪੁੱਛਣਾ ਚਾਹੁੰਦਾ ਵਰਿੰਦਰ ਜੀ, ਤੇ ਇਹਨਾਂ ਲੋਕਾਂ ਨੂੰ ਕੀ ਰੱਬ ਦਾ ਖੌਫ ਨਹੀਂ ਹੁੰਦਾ ਕਿ ਉਹ ਗਰੀਬ ਬੱਚਿਆਂ ਦਾ ਸਕਾਲਰਸ਼ਿਪ, ਇੱਕ ਪਾਸੇ ਰੱਬ ਨੇ ਤੁਹਾਨੂੰ ਐਡਾ ਵੱਡਾ ਅਹੁਦਾ ਦੇ ਦਿੱਤਾ, ਪੈਸੇ ਤਾਂ ਫਿਰ ਘਾਟ ਹੀ ਨਹੀਂ, ਫਿਰ ਵੀ ਮਤਲਬ ਤੁਹਾਡਾ ਦਿਲ ਨਹੀਂ ਭਰਦਾ ਜਾਂ ਰੂਹ ਨਹੀਂ ਭਰਦੀ, ਕੀ ਹੋ ਜਾਂਦਾ ਵੀ ਤੁਸੀਂ ਗਰੀਬਾਂ ਦੇ ਸਕਾਲਰਸ਼ਿਪ ਦੇ ਪੈਸੇ, ਸਰਕਾਰੀ ਪੈਸੇ ਤੁਸੀਂ ਉਹਨੂੰ ਹੜੱਪ ਜਾਂਦੇ ਹੋ?
ਕਿਤੇ ਨਾ ਕਿਤੇ ਜੀ ਜਿਹੜੀ ਕਰਪਸ਼ਨ ਹੈ ਨਾ, ਮੈਂ ਕਈ ਵਾਰੀ ਸਮਝਦਾ ਕਿ ਸਾਡੇ ਜਿਹੜੀ ਇਨਸਿਕਿਉਰਿਟੀ ਹੈ ਨਾ, ਲੋਕਾਂ ਦੇ ਵਿੱਚ ਇਨਸਿਕਿਉਰਿਟੀ ਬਹੁਤ ਜ਼ਿਆਦਾ ਹੈ ਵੀ ਪਤਾ ਨਹੀਂ ਜਿਸ ਢੰਗ ਨਾਲ ਆਪਾਂ ਪੁਰਾਣੇ ਦੇਸ਼ ਦੇ ਇਤਿਹਾਸ ਨੂੰ ਦੇਖੀਏ, ਜਿਸ ਤਰ੍ਹਾਂ ਤਰ੍ਹਾਂ ਦਾ ਸਾਡੇ ਸਿਸਟਮ ਸੀਗਾ, ਇਨਸਿਕਿਉਰਿਟੀ ਬਹੁਤ ਜ਼ਿਆਦਾ। ਲੋਕ, ਹਰ ਕੋਈ ਬੰਦਾ, ਇੱਕ ਗਰੀਬ ਆਦਮੀ, ਮੰਨ ਲਓ ਇੱਕ ਗਰੀਬ ਆਦਮੀ ਹੈ, ਉਹਦੇ ਕੋਲ ਖਾਣ ਨੂੰ ਰੋਟੀ ਨਹੀਂ, ਉਹ ਕੁਛ ਨਾ ਕੁਛ ਕਰਪਸ਼ਨ ਜਾਂ ਕੋਈ ਨਾ ਕੋਈ ਮਾੜਾ ਕੰਮ ਕਰਦਾ ਤੇ ਉਹ ਕਿਤੇ ਨਾ ਕਿਤੇ ਹੈ ਤੇ ਮਾੜਾ, ਉਸ ਨੂੰ ਬਿਲਕੁਲ ਮਾੜਾ, ਕੋਈ ਵੀ ਗਲਤ ਕੰਮ ਕਰਨਾ ਮਾੜਾ ਹੈ, ਪਰ ਉਹ ਇੱਕ ਸਮਝ ਆਉਂਦੀ ਕਿ ਯਾਰ ਉਹ ਢਿੱਡ ਲਈ ਜਾਂ ਆਪਣੇ ਬਾਲ ਬੱਚਿਆਂ ਲਈ ਕਰ ਸਕਦਾ। ਪਰ ਇੱਕ ਜਿਹੜੇ ਰੱਜੇ ਲੋਕ ਨੇ, ਜਿਨ੍ਹਾਂ ਨੂੰ ਹੁਣ ਸਰਕਾਰੀ ਤੁਸੀਂ ਸਿਆਸਤਦਾਨ ਲੈ ਲਓ, ਜਿਹੜੇ ਲੋਕਾਂ ਵੱਲੋਂ ਚੁਣੇ ਗਿਣੇ, ਠੀਕ ਹੈ, ਉਹਨਾਂ ਦਾ ਕੰਮ ਹੈਗਾ ਲੋਕਾਂ ਦੇ ਕੰਮ ਵਿਧਾਨ ਸਭਾ 'ਚ ਜਾ ਕੇ ਕਰਨੇ, ਲੋਕਾਂ ਦੀਆਂ ਆਵਾਜ਼ ਵਿਧਾਨ ਸਭਾ 'ਚ ਚੁੱਕਣੀਆਂ, ਕਾਨੂੰਨ ਬਣਾਉਣੇ, ਆਪਣੇ ਆਪਣੇ ਹਲਕੇ ਦੇ ਵਿੱਚ ਜੋ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਕੱਢਣਾ।
ਆਵਾਜ਼ ਚੱਕਣੀ, ਹਾਂਜੀ ਜੀ।
ਪਰ ਇਹ ਚੀਜ਼ਾਂ ਤੇ ਭੁੱਲ ਹੀ ਜਾਂਦੇ ਨੇ, ਉੱਥੇ ਜਾ ਕੇ ਆਪਣੇ ਜਿਹੜੇ ਹੈਗੇ ਆ ਆਪਣੇ ਤਰੀਕੇ ਦੇ ਨਾਲ ਚੱਲਦੇ ਨੇ ਜੀ। ਉਸ ਤੋਂ ਇਲਾਵਾ ਜਿੰਨਾ ਵੀ ਜੋ ਵੀ ਤੁਸੀਂ ਕਿਸੇ ਵੀ ਹਲਕੇ ਦੇ ਵਿੱਚ ਦੇਖੋ, ਗੱਲ ਇਹ ਹੈ ਕਿ ਸਮੱਸਿਆਵਾਂ ਦਾ ਹੱਲ ਜਿਹੜਾ ਨਾ ਕੋਈ ਬਹੁਤ ਵੱਡੀ ਲੰਬੀ ਚੌੜੀ ਗੱਲ ਨਹੀਂ ਹੈਗੀ, ਕੋਈ ਇਹ ਰਾਕਟ ਸਾਇੰਸ ਨਹੀਂ ਹੈਗੀ ਕਿ ਹੱਲ ਨਹੀਂ ਹੋ ਸਕਦਾ, ਸਭ ਕੁਝ ਹੋ ਸਕਦਾ।
ਜੀ।
ਪਰ ਗੱਲ ਇਹ ਹੈ ਕਿ ਸਿਸਟਮ ਬਣਿਆ ਕਿ ਜਿਸ ਢੰਗ ਨਾਲ ਨੁਮਾਇੰਦੇ ਚੁਣੇ ਜਾਂਦੇ ਨੇ, ਪਹਿਲੀ ਗੱਲ ਤੇ ਆਮ ਬੰਦੇ ਨੂੰ, ਤੁਹਾਡੇ ਮੇਰੇ ਵਰਗੇ ਨੂੰ ਟਿਕਟ ਹੀ ਨਹੀਂ ਮਿਲ ਸਕਦੀ, ਕੋਈ ਪਾਰਟੀ ਟਿਕਟ ਹੀ ਨਹੀਂ ਦਿੰਦੀ, ਲਾਗੇ ਨਹੀਂ ਲੱਗਣ ਦਿੰਦੇ।
ਲਾਗੇ ਨਹੀਂ ਲੱਗ ਸਕਦੇ ਜੀ।
ਜੇ ਟਿਕਟ ਲੈਣੀ ਹੈ ਤਾਂ ਤੁਹਾਨੂੰ ਵੀ ਪਤਾ ਹੀ ਹੈ ਕਿ ਕਈ ਸਿਆਸੀ ਪਾਰਟੀਆਂ ਜਿਹੜੀਆਂ ਨੇ ਉਹ ਚੰਦੇ ਦੇ ਨਾਂ ਤੇ ਕਿਸ ਢੰਗ ਨਾਲ ਲੱਖਾਂ ਕਰੋੜਾਂ ਰੁਪਏ ਲੈਂਦੀਆਂ ਨੇ ਟਿਕਟ ਦੇਣ ਵਾਸਤੇ।
ਲੱਖ ਦਾ ਲੈਂਦੇ ਹਿਸਾਬ ਕਿਤਾਬ ਹੁੰਦਾ ਜੀ।
ਹੁਣ ਜਿਹੜੇ ਬੰਦੇ ਨੇ, ਕਈ ਸਿਆਸਤਦਾਨਾਂ ਕੋਲੋਂ ਮੈਂ ਇਹ ਵੀ ਸੁਣਿਆ, ਕਈਆਂ ਨਾਲ ਕਈ ਬੰਦਾ ਗੱਲਬਾਤ ਕਰਦਾ, ਵਿਚਾਰ ਕਰਦਾ, ਅੱਗੋਂ ਉਹਨਾਂ ਦੇ ਕਈ ਰਿਸ਼ਤੇਦਾਰ ਵੀ ਹੁੰਦੇ ਨੇ, ਕਹਿੰਦੇ ਨੇ ਭਾਈ ਸਾਹਿਬ ਜੇ ਇੰਨਾ ਰੁਪਈਆ ਖਰਚਿਆ ਤੇ ਉਹ ਰਿਕਵਰ ਵੀ ਤੇ ਕਰਨਾ ਹੀ ਹੈ। ਇਹ ਸਿਸਟਮ ਜਿਹੜਾ ਹੈ ਉਹ ਬਣਿਆ ਹੋਇਆ, ਇੱਕ ਰੀਤ ਚੱਲੀ ਆਈ ਹੈ ਸਾਡੇ ਸਿਸਟਮ ਦੇ ਵਿੱਚ ਕਿ ਹੁਣ ਵਿਦੇਸ਼ਾਂ ਦੀ ਧਰਤੀ ਤੁਸੀਂ ਦੇਖ ਲਓ, ਜਿਹੜੇ ਡਿਵੈਲਪਡ ਨੇਸ਼ਨਸ ਨੇ ਨਾ, ਕਈ ਸਿਆਸਤਦਾਨਾਂ ਨਾਲ ਮੁਲਾਕਾਤ ਹੁੰਦੀ ਹੈ, ਕਈ ਸਿਆਸਤਦਾਨਾਂ ਨਾਲ ਗੱਲਬਾਤ ਹੁੰਦੀ ਹੈ ਵਿਦੇਸ਼ਾਂ ਦੇ ਵਿੱਚ ਵੀ, ਜਿਹੜੇ ਸਾਡੇ ਪੰਜਾਬੀ ਬੰਦੇ ਉੱਥੇ ਗਏ ਨੇ, ਜਦੋਂ ਉਹ ਇੱਥੇ ਆਉਂਦੇ ਨੇ ਕਿ ਭਾਈ ਸਾਹਿਬ ਸਾਡੇ ਤੇ ਚੁਆਨੀ ਨਹੀਂ ਲੱਗਦੀ ਇਲੈਕਸ਼ਨ ਦੇ ਉੱਤੇ, ਅਸੀਂ ਕੰਮ ਕਰਦੇ ਹਾਂ ਤੇ ਆਪਣਾ ਲੋਕ ਸਾਨੂੰ ਵੋਟ ਪਾਉਂਦੇ ਨੇ ਕੰਮ ਦੀ ਬਦੌਲਤ ਵੀ ਇਹਨਾਂ ਨੇ ਕੰਮ ਚੰਗਾ ਕੀਤਾ ਹੈ। ਤੇ ਜਦੋਂ ਸਾਡੇ ਕੋਲ ਆਉਂਦੇ ਨੇ ਲੋਕ ਕੰਮ ਕਰਾਉਣ ਵਾਸਤੇ ਤੇ ਸਾਨੂੰ ਇਹ ਹੁੰਦਾ ਕਿ ਸਾਡਾ ਕੋਈ ਜਿਹੜਾ ਇਲਾਕੇ ਦਾ ਬੰਦਾ ਹੈਗਾ ਉਹ ਕਿਤੇ ਨਾਰਾਜ਼ ਨਾ ਹੋਵੇ, ਤੇ ਅਸੀਂ ਉਹਨਾਂ ਨੂੰ ਸਰ ਕਹਿੰਦੇ ਹਾਂ, ਸਰ ਕੋਈ ਦੱਸੋ, ਇੱਕ ਟਾਈਮ ਬੰਨਿਆ ਹੁੰਦਾ ਵੀ ਇੰਨੇ ਤੋਂ ਇੰਨੇ ਤੱਕ ਸਾਡੀ ਅਵੇਲੇਬਿਲਟੀ ਹੋਊਗੀ, ਬੜਾ ਸਿਸਟਮ ਹੈ। ਇੱਥੇ ਕਸ਼ਮੀਰ 'ਚ ਕੋਈ ਐਮਐਲਏ ਬਣ ਜਾਂਦਾ ਨਾ, ਤੇ ਉਹਦੇ ਕੋਲ ਜਦੋਂ ਜਾਣਾ ਹੁੰਦਾ ਨਾ, ਕਿਤੇ ਮਿਲਣਾ ਹੁੰਦਾ, ਤੇ ਪਹਿਲਾਂ ਤੇ ਚਾਰ ਵਾਰੀ ਬੰਦਾ ਘੀਸੇ ਹੀ ਨਿਕਲ ਜਾਂਦੀਆਂ ਨੇ ਜਾਂਦੇ ਜਾਂਦੇ ਕਿ ਐਮਐਲਏ ਸਾਹਿਬ ਹੈ ਨੇ? ਨਹੀਂ ਜੀ, ਮੀਟਿੰਗ ਤੇ ਨੇ, ਮੀਟਿੰਗ ਤੇ ਨੇ। ਸਾਡੇ ਦੇਸ਼ ਦੇ ਵਿੱਚ ਮੀਟਿੰਗਾਂ ਜ਼ਿਆਦਾ ਹੁੰਦੀਆਂ ਤੇ ਕੰਮ ਘੱਟ ਹੁੰਦੇ ਨੇ।
ਹਾਂ, ਮੀਟਿੰਗਸ ਵਰਡ ਹੈ, ਇਹ ਬੜਾ ਹੀ ਮਤਲਬ ਪ੍ਰਚਲਿਤ ਆ।
ਉਹ ਬੜੇ ਅੱਛਾ, ਉਹ ਤੇ ਹੁਣ ਕਦੇ ਵੀ ਭਾਵੇਂ ਬੰਦਾ ਕਿਤੇ ਵੀ ਬੈਠਾ ਹੋਵੇ ਨਾ, ਚਾਹੇ ਬਾਥਰੂਮ 'ਚ ਵੀ ਬੈਠਾ ਹੋਣ, ਸਾਹਿਬ ਕਿੱਥੇ ਨੇ? ਮੀਟਿੰਗ 'ਚ ਨੇ।
ਮੀਟਿੰਗ ਨੇ।
ਉਹ ਮੀਟਿੰਗਾਂ ਮੈਨੂੰ ਸਮਝ ਨਹੀਂ ਆਉਂਦੀਆਂ, ਕਿਹੜੇ ਭੜੂਏ ਨਾਲ ਮੀਟਿੰਗਾਂ ਕਾਹਦੀਆਂ ਚੱਲਦੀਆਂ ਨੇ, ਮੈਨੂੰ ਸਮਝ ਤੋਂ ਬਾਹਰ।
ਹਾਂ,
ਸੋ ਲੋਕਾਂ ਦੇ ਕੰਮ ਤੇ ਜਿਹੜੇ ਹੁੰਦੇ ਨੇ ਉਹ ਸਮਝ ਲਓ ਕਿ ਨਾਂ ਦੇ ਬਰਾਬਰ ਹੀ ਹੁੰਦੇ ਨੇ। ਲੋਕਾਂ ਦੀਆਂ ਜਿਹੜੀਆਂ ਅਸਲ ਸਮੱਸਿਆਵਾਂ ਨੇ, ਤੇ ਲੋਕ ਵੀ ਜਿਹੜੇ ਨੇ, ਮੈਂ ਇੱਕ ਗੱਲ ਕਹਿੰਦਾ, ਜਦੋਂ ਬੰਦਾ ਜਾਂ ਕਿਸੇ ਵੀ ਸੁਸਾਇਟੀ ਦੇ ਵਿੱਚ, ਕਿਸੇ ਵੀ ਦੇਸ਼ ਦੇ ਵਿੱਚ ਸਿੱਖਿਆ ਜਿਹੜੀ ਹੈ ਉਹ ਪ੍ਰਾਇਮਰੀ ਚੀਜ਼ ਬਣ ਜਾਂਦੀ ਹੈ ਨਾ, ਯਾਨੀ ਕਿ ਸਿੱਖਿਆ ਹਰ ਬੰਦੇ ਦੀ ਨੌਲੇਜ ਦੇ ਵਿੱਚ, ਅਵੇਅਰਨੈਸ ਦੇ ਵਿੱਚ, ਜਾਗਰੂਕਤਾ ਦੇ ਵਿੱਚ ਵਾਧਾ ਹੋ ਜਾਂਦਾ ਨਾ, ਤਾਂ ਆਟੋਮੈਟਿਕਲੀ ਜਿਹੜੀਆਂ ਸਮੱਸਿਆਵਾਂ ਨੇ ਉਹ ਡਿਸਅਪੀਅਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉੱਥੋਂ ਦੇ ਲੋਕ, ਉੱਥੋਂ ਦੇ ਹਲਕੇ ਦੇ ਲੋਕ, ਉੱਥੋਂ ਦੇਸ਼ ਦੇ ਲੋਕ ਜਿਹੜੇ ਨੇ ਜਾਗਰੂਕ ਹੋ ਜਾਂਦੇ ਨੇ। ਲੋਕ ਵੀ ਜਾਗਰੂਕ ਨਹੀਂ, ਲੋਕ ਸਮਝਦੇ ਨੇ ਕਿ ਨਹੀਂ, ਇਦਾਂ ਹੀ ਸਿਸਟਮ ਚੱਲਦਾ ਤੇ ਇਦਾਂ ਹੀ ਚਲਾਈ ਜਾਓ। ਅੱਜ ਲੋਕ ਜਿਹੜੇ ਨੇ ਸਿਆਸਤਦਾਨਾਂ ਦੇ ਨਾਲ ਜਦੋਂ ਘਰਾਂ 'ਚ ਬੁਲਾਉਂਦੇ ਨੇ, ਹਾਂ ਜੀ ਬੱਲੇ ਜੀ ਐਮਐਲਏ ਸਾਹਿਬ ਆਏ ਨੇ, ਹਾਰ ਪਾ ਕੇ ਫੋਟੋ ਨਾਲ ਬੜੇ ਜਿਹਾ ਮੂੰਹ ਕਰਕੇ ਫੋਟੋ ਖਿਚਾਉਂਦੇ ਨੇ, ਟੰਗ ਦਿੰਦੇ ਨੇ ਆਪਣੇ ਘਰਾਂ ਦੇ ਵਿੱਚ ਵੀ ਸਾਡੀ ਬੜੀ ਪਹੁੰਚ ਹੈ ਜੀ, ਸ਼ੌ ਆਫ ਜ਼ਿਆਦਾ।
ਸ਼ੋਅ ਆਫ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਭਈ ਉਹ ਤੁਹਾਡੇ ਰਿਪਰੈਜ਼ੈਂਟੇਟਿਵ ਨੇ ਭਾਈ। ਅੱਛਾ, ਜਿਹੜੇ ਐਮਐਲਏ ਰੱਖੇ ਹੁੰਦੇ ਨੇ, ਐਮਐਲਏ ਦੇ ਜਿਹੜੇ ਅੱਗੋਂ ਚੇਲੇ ਚਪਾਟੇ ਹੁੰਦੇ ਨੇ ਜੀ, ਅੱਗੇ ਬੈਠੇ ਹੁੰਦੇ, ਉਹਨਾਂ ਦਾ ਹੰਕਾਰ ਹੋਰ ਵੀ ਵੱਡਾ ਹੁੰਦਾ, ਬੈਠੇ ਨਹੀਂ ਸਨ, ਮਾਣ ਹੀ ਨਹੀਂ ਹੁੰਦੇ।
ਉਹ ਤਾਂ ਸਰ ਉਹ ਤਾਂ ਮਾਣ ਹੀ ਨਹੀਂ ਹੁੰਦੇ ਹੈਗੇ ਨਾ। ਹਾਂ,
ਸੋ ਇਹ ਸਿਸਟਮ ਜਿਹੜਾ ਨਾ, ਇਹ ਬੜਾ ਮਤਲਬ ਕਿ ਸਾਡੇ ਇਸ ਸਿਸਟਮ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਆ ਚੁੱਕੀ ਹੈ, ਬਹੁਤ ਜ਼ਿਆਦਾ ਖਲਾਰਾ ਆ ਚੁੱਕਾ ਹੈ। ਇਹ ਸਮੱਸਿਆਵਾਂ ਦਾ ਹੱਲ ਉਦੋਂ ਹੀ ਹੋਣਾ ਜਦੋਂ ਪਬਲਿਕ ਜਾਗਰੂਕ ਹੋਊਗੀ, ਜਦੋਂ ਆਮ ਬੰਦਾ ਜਿਹੜਾ ਉਹਨੂੰ ਜਾਣਕਾਰੀ ਹੋਊਗੀ ਕਿ ਭਾਈ ਨਹੀਂ, ਇਹ ਸਾਡੇ ਸਿਰ ਤੇ ਕੋਈ ਬੌਸ ਨਹੀਂ ਜਾਂ ਇਹ ਕੋਈ ਰਾਜੇ ਨਹੀਂ ਹੈਗੇ, ਇਹ ਸਾਡੇ ਇੱਕ ਤਰ੍ਹਾਂ ਨਾਲ ਮੁਲਾਜ਼ਮ ਹੀ ਨੇ। ਤਨਖਾਹਾਂ ਸਾਡੇ ਟੈਕਸ ਦੇ ਪੈਸੇ ਤੋਂ ਜਾਂਦੀਆਂ ਇਹਨਾਂ ਨੂੰ, ਹਰ ਇਹਨਾਂ ਦੀ ਗੱਡੀਆਂ 'ਚ ਤੇਲ ਸਾਡੇ ਟੈਕਸ ਦੇ ਪੈਸੇ ਤੋਂ ਭਰਿਆ ਜਾਂਦਾ, ਤੇ ਇਹਨਾਂ ਨੂੰ ਜਿਹੜੇ ਕੰਮ ਲਈ ਅਸੀਂ ਵਿਧਾਨ ਸਭਾ 'ਚ ਜਾਂ ਲੋਕ ਸਭਾ 'ਚ ਭੇਜਿਆ, ਉਹ ਦੇਖਣਾ ਚਾਹੀਦਾ ਵੀ ਇਹਨਾਂ ਨੇ ਉਹ ਕੰਮ ਚੰਗੀ ਤਰ੍ਹਾਂ ਕੀਤਾ ਕਿ ਨਹੀਂ ਕੀਤਾ, ਕਿੰਨੇ ਸਵਾਲ ਪੁੱਛੇ ਸੀ, ਕੀ ਕੀ ਕੀਤਾ ਸੀਗਾ। ਉਸ ਤਰੀਕੇ ਦੇ ਨਾਲ ਅਗਲੀ ਵਾਰ ਜਿਹੜੀ ਹੈ ਇਹਨਾਂ ਨੂੰ ਵੋਟ ਨਾ ਦਿੱਤੀ ਜਾਵੇ।
ਓਵਰਆਲ ਇਹ ਗੱਲ ਕਰ ਲਈਏ ਕਿ ਪੂਰਾ ਸਿਸਟਮ ਹੀ ਵਿਗੜਿਆ ਹੋਇਆ ਵਾ ਔਰ ਜਦ ਤੱਕ ਲੋਕ ਨਹੀਂ ਜਾਗਰੂਕ ਹੁੰਦੇ, ਸਿਸਟਮ ਇਦਾਂ ਹੀ ਚੱਲਦਾ ਰਹੂਗਾ।
ਇਦਾਂ ਹੀ ਚੱਲਦਾ ਰਹੂਗਾ, ਜਿਹੜੀ ਮਰਜ਼ੀ ਸਰਕਾਰ ਆ ਜੇ, ਜਿਹੜੀ ਮਰਜ਼ੀ ਪਾਰਟੀ ਆ ਜਾਵੇ, ਜੋ ਮਰਜ਼ੀ ਹੋ ਜਾਵੇ।
ਆ ਜਾਵੇ ਤੇ ਹਾਂ, ਜਦ ਤੱਕ ਲੋਕ ਜਾਗਰੂਕ ਨਹੀਂ ਹੁੰਦੇ ਤੇ ਮੇਰੇ ਖਿਆਲ ਸਿਸਟਮ ਇਦਾਂ ਹੀ ਚੱਲਦਾ ਰਹੂਗਾ। ਅੱਛਾ ਵਰਿੰਦਰ ਜੀ, ਗੱਲ ਕਰ ਲੈਂਦੇ ਹਾਂ, ਅਖਬਾਰਾਂ ਦੀ ਸੁਰਖੀ ਬਣਾ ਪਿਆ। ਇੱਕ ਬੜੀ ਬਚਿੰਦਾ ਖਬਰ ਆਈ ਆ ਕਿ ਦੇਸੀ ਘਿਓ ਦੀਆਂ ਪਿੰਨੀਆਂ Punjab 'ਚ ਬੜੀਆਂ ਮਸ਼ਹੂਰ ਚੱਲਦੀਆਂ ਨੇ, ਲੋਕੀ ਨੇ ਸਰਦੀਆਂ ਆ ਗਈਆਂ, ਲੋਕੀ ਖਾਂਦੇ ਨੇ, ਹੈ ਨਾ।
ਆਹਾ, ਮੈਂ ਕਿਆ ਬਾਤ ਹੈ ਜੀ। ਹਾਂ,
ਪਰ ਇੱਕ ਇੱਦਾਂ ਦੀ ਖਬਰ ਆਈ ਹੈ ਕਿ ਦੇਸੀ ਘਿਓ ਦੀਆਂ ਪਿੰਨੀਆਂ ਦੇ ਵਿੱਚ ਇੱਕ ਬੰਦੇ ਨੇ ਅਫੀਮ ਪਾ ਕੇ ਆਪਣੇ ਬਾਹਰ ਕੈਨੇਡਾ 'ਚ ਭੇਜੀ ਹੈ।
ਆਹ ਦੇਸੀ ਘਿਓ ਦੀਆਂ ਪਿੰਨੀਆਂ ਜੀ।
ਹਾਂਜੀ।
ਹਾਂ ਜੀ, ਬਿਲਕੁਲ ਜੀ, ਖਬਰ ਸਾਹਨੇਵਾਲ ਦੀ ਹੈ।
ਹਾਂ। ਅੱਛਾ ਜੀ।
ਤੇ ਉਹ ਬੰਦਾ ਕੋਈ ਪਿੰਨੀਆਂ ਬਣਾ ਕੇ ਕਹਿੰਦੇ 208 ਗ੍ਰਾਮ ਦੇ ਕਰੀਬ ਪਿੰਨੀਆਂ, ਤੇ ਉਹਨੇ ਪਾਰਸਲ ਬਣਾਇਆ ਤੇ ਪਾਰਸਲ ਵਾਲੀ ਕੰਪਨੀ ਕੋਲ ਜਾ ਕੇ ਕਹਿੰਦਾ ਭਾਈ ਇਹ ਬਰੈਂਪਟਨ ਘੱਲਣੀਆਂ ਨੇ।
ਪਿੰਨੀਆਂ ਨੇ ਸਾਡੇ ਉੱਥੇ ਰਿਸ਼ਤੇਦਾਰ ਨੇ।
ਪਿੰਨੀਆਂ, ਸਾਡੇ ਰਿਸ਼ਤੇਦਾਰ ਹੈ ਵੀ ਉੱਥੇ ਦੇਸੀ ਘਿਓ ਦੀਆਂ ਪਿੰਨੀਆਂ ਨਹੀਂ ਬਣਦੀਆਂ, ਖਾਸ ਤੌਰ ਤੇ ਪਿੰਨੀਆਂ ਭੇਜਣੀਆਂ ਨੇ।
ਤੇ ਉਹਨਾਂ ਨੂੰ ਕਮਜ਼ੋਰੀ ਹੈ।
ਉਹ ਪਿੰਨੀਆਂ ਬੜੀਆਂ ਜੀ ਬਣਾ ਬਣੂ ਕੇ ਉਹਨਾਂ ਨੇ ਤੇ ਭੇਜੀਆਂ, ਤੇ ਜਦੋਂ ਉੱਥੇ ਪਾਰਸਲ ਜਿਹੜਾ ਹੈ ਉਹ ਕੋਰੀਅਰ ਕੰਪਨੀ ਕੋਲ ਭੇਜਿਆ, ਤੇ ਜਦੋਂ ਕੋਰੀਅਰ ਕੰਪਨੀ ਨੇ ਵੇਖਿਆ, ਸਕੈਨ ਕਰਕੇ ਵੇਖ ਲਿਆ ਵੀ ਪਿੰਨੀਆਂ ਹੀ ਨੇ, ਗੁਲਗੁਲ ਕੇ ਹੈ ਹੀ ਹੈ।
ਕੋਰੀਅਰ
ਤੇ ਜਦੋਂ ਸ਼ੱਕ ਹੋਇਆ ਉਹਨਾਂ ਨੂੰ ਤੇ ਉਹਨਾਂ ਨੇ ਫਿਰ ਜਿਹੜੇ ਹੈਗੇ ਆ ਸਾਹਨੇਵਾਲ ਥਾਣੇ ਨਾਲ ਸੰਪਰਕ ਕੀਤਾ। ਉੱਥੇ ਫਿਰ ਜਿਹੜੇ ASI ਨੇ, ਜਿਹੜੇ ਇਸ ਕੇਸ ਨੂੰ ਦੇਖ ਰਹੇ ਨੇ, ਰਾਮਮੂਰਤੀ ASI ਨੇ, ਉਹਨਾਂ ਨਾਲ ਮੇਰੀ ਗੱਲਬਾਤ ਵੀ ਹੋਈ ਹੈ। ਤੇ ਉਹਨਾਂ ਨੇ ਵੀ ਦੱਸਿਆ ਵੀ ਫਿਰ ਉਹ ਮਤਲਬ ਕਿ ਪਰਚਾ ਮਾਮਲਾ ਜਿਹੜਾ ਦਰਜ ਕੀਤਾ ਤੇ ਉਹ ਅਫੀਮ ਨਿਕਲੀ ਵਿੱਚੋਂ।
ਅੱਛਾ, ਅਫੀਮ ਨਿਕਲੀ।
ਹਾਂ।
ਕਿੰਨੀ? 208 ਗ੍ਰਾਮ?
ਇਹ 208 ਗ੍ਰਾਮ ਦੇ
ਅਫੀਮ ਨਿਕਲੀ ਜੀ। ਅੱਛਾ ਜੀ।
ਤੇ ਉਹਦੇ ਵਿੱਚ ਫਿਰ ਜਿਹੜਾ ਦੋਸ਼ੀ ਹੈਗਾ ਉਹ ਗਿੱਲਾਂ ਪਿੰਡਾਂ ਦਾ,
ਗਿੱਲ ਪਿੰਡ ਦਾ, ਠੀਕ ਹੈ ਜੀ।
ਉਹ ਫਰਾਰ ਦੱਸਿਆ ਜਾ ਰਿਹਾ ਇਹ ਹੁਣ ਤੇ ਗੱਲ ਪਤਾ ਕੀ ਹੈ ਜੀ, ਤੁਸੀਂ ਜਿਹੜੇ ਸਾਡੀ ਭਾਈਚਾਰਾ, ਸਾਡੀ ਪੰਜਾਬੀ ਭਰਾ ਹੈਗੇ ਨੇ, ਕੈਨੇਡਾ 'ਚ ਗਏ ਨੇ, ਜੋ ਲੈਗਸੀ ਇੱਥੇ ਸੀ ਉਹੀ ਲੈਗਸੀ ਉੱਥੇ ਲੈ ਕੇ ਜਾ ਰਹੇ ਨੇ, ਉਹੀ ਚੀਜ਼ ਆਪਾਂ ਉੱਥੇ ਭਾਲਦੇ ਆ।
ਜੀ। ਉਹੀ ਚੀਜ਼ ਭਾਲਦੇ ਆ।
ਦੇਖੋ, ਗੱਲ ਇਹ ਹੈ ਕਿ ਸਿਸਟਮ ਜੋ ਇਸ ਵੇਲੇ ਬਣ ਚੁੱਕਿਆ ਹੈ Punjab ਦੇ ਵਿੱਚ, ਨਸ਼ਾ ਜਿਸ ਤਰੀਕੇ ਦੇ ਨਾਲ ਹੋ ਗਿਆ ਹੈ, ਔਰ ਉੱਥੇ ਜਿਹੜੇ ਬਰੈਂਪਟਨ ਦੇ ਵਿੱਚ ਜਿਹੜੇ ਪੰਜਾਬੀ ਨੇ ਸਾਡੇ ਉੱਥੇ ਰਹਿ ਰਹੇ ਨੇ, ਉਹੀ ਮਾਨਸਿਕਤਾ ਹੈਗੀ ਹੈ। ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਮਾੜੇ ਹੁੰਦੇ ਨੇ, ਚੰਗੇ ਲੋਕ ਵੀ ਹੈਗੇ ਨੇ। ਪਿੱਛੇ ਜੀ ਟੋਰਾਂਟੋ ਪੁਲਿਸ ਨੇ ਤੁਸੀਂ ਦੇਖ ਲਓ ਕਿ ਉਹ ਕਾਰ ਚੋਰੀ ਕਰਨ ਵਾਲੇ ਬੰਦੇ ਫੜੇ ਨੇ, ਉਹਦੇ 'ਚ ਵੀ ਸਾਡੇ ਕਈ ਬਹੁਤ ਵੱਡੀ ਗਿਣਤੀ ਵਿੱਚ ਪੰਜਾਬੀ ਜਿਹੜੇ ਆ ਫੜੇ ਗਏ ਨੇ।
ਨਿਕਲੇ
ਉਸ ਤੋਂ ਮੈਂ ਕਿਹਾ ਸਾਲ ਡੇਢ ਸਾਲ ਪੁਰਾਣੀ ਖਬਰ ਹੈ, ਉਹ ਚੋਰ ਫੜੇ ਸੀ, ਉਹਦੇ 'ਚ ਵੀ ਸਾਡੇ ਵਾਹਵਾ ਪੰਜਾਬੀ ਭਰਾ ਵੱਡੀ ਗਿਣਤੀ ਦੇ ਵਿੱਚ ਇਹੋ ਜਿਹੇ ਕੰਮ ਕਰਦੇ ਪਏ ਸੀ। ਤੇ ਹੁਣ ਪਿੰਨੀ ਵਾਲਾ ਮਾਮਲਾ, ਇਹ ਤੇ ਚਲੋ ਪਿੰਨੀ ਵਾਲਾ ਮਾਮਲਾ ਤੇ ਇੱਕ ਸਾਹਮਣੇ ਆਇਆ।
ਪਿੰਨੀਆਂ ਦਾ ਮਾਮਲੇ ਦੇ ਵਿੱਚ ਤੇ ਲੋਕੀ ਮੇਰੇ ਖਿਆਲ ਪੁਲਿਸ ਨੂੰ ਕਹਿ ਦਿੰਦੇ ਨਾ, ਆਪ ਸਿਖਾ ਦਿੰਦੇ ਆ ਵੀ ਇੱਦਾਂ ਦਾ ਕੋਈ ਕਾਰਨਾਮਾ ਕਰੋ ਜੇ ਮੇਰਾ ਸੋਚ ਵੀ ਨਹੀਂ ਹੁੰਦਾ, ਜਾਂ ਸੋਚ ਤੋਂ ਵੱਧ ਕਰ ਜਾਂਦੇ ਨੇ ਲੋਕੀ ਨੇ।
ਦੇਖੋ ਜੀ, ਇਹ ਤਾਂ ਪਿੰਨੀਆਂ ਉਹ ਜਿਹੜੀਆਂ ਫੜੀਆਂ ਗਈਆਂ, ਤੇ ਕਸ਼ਮੀਰ 'ਚ ਹੁਣ ਪਤਾ ਨਹੀਂ ਕਿੰਨੇ ਕਿੱਲੋ ਪਿੰਨੀਆਂ ਇਹੋ ਜਿਹੀਆਂ ਜਿਹੜੀਆਂ ਉਧਰਲੇ ਪਾਸੇ ਸੱਤ ਸਮੁੰਦਰੋਂ ਪਾਰ ਇਹੋ ਜਿਹੀਆਂ ਕਿੰਨੀਆਂ ਪਿੰਨੀਆਂ ਜਿਹੜੀਆਂ ਨੇ ਉੱਥੇ ਜਾ ਕੇ ਲੋਕਾਂ ਨੇ ਛਕ ਲਈਆਂ ਹੋਣੀਆਂ।
ਜਿਹੜੇ ਚੱਲ ਗਈਆਂ ਨੇ, ਪਾਰਸਲ ਪਾਰਸਲ ਹੋ ਗਏ ਹੋਣੇ ਆ ਨਾ, ਛਕ ਲਈਆਂ ਹੋਣਗੀਆਂ।
ਇਹ ਤੇ ਪਿੰਨੀਆਂ ਜਿਹੜੀਆਂ ਫੜੀਆਂ ਗਈਆਂ ਉਹੀ ਨੇ, ਜਿਹੜੀਆਂ ਨਹੀਂ ਫੜੀਆਂ ਗਈਆਂ ਉਹ ਹਿਸਾਬ ਲਾ ਲਓ ਕਿੰਨੀਆਂ ਕੁ ਹੋਣਗੀਆਂ।
ਇਹੀ ਤਾਂ ਗੱਲ।
ਸੋ ਸਿਸਟਮ ਜਿਹੜਾ ਚੱਲਦਾ ਪਿਆ ਨਾ ਜੀ ਇਸ ਵੇਲੇ, ਤੇ ਮੈਂ ਕਹਿੰਦਾ ਕੋਰੀਅਰ ਕੰਪਨੀ ਦੀ ਵੀ ਜਿਸ ਢੰਗ ਨਾਲ ਉਹਨਾਂ ਨੇ ਅਲਰਟ ਹੋ ਕੇ ਕੰਮ ਕੀਤਾ, ਕਾਰਵਾਈ ਕੀਤੀ ਹੈ, ਔਰ ਪੁਲਿਸ ਨੇ ਵੀ ਇਹ ਚੰਗੀ ਕਾਰਵਾਈ ਕੀਤੀ ਹੈ।
ਕਾਰਵਾਈ ਕੀਤੀ ਹੈ ਨਾ।
ਅਗਰ ਇਸ ਢੰਗ ਨਾਲ ਅਲਰਟ ਰਵੇ ਤੇ ਸ਼ਾਇਦ ਮਤਲਬ Punjab 'ਚ ਨਸ਼ਾ ਜਿਹੜਾ ਹੈਗਾ ਉਹ ਘੱਟ ਖਤਮ ਹੋ ਸਕਦਾ ਹੈ।
ਖਤਮ ਹੋ ਸਕਦਾ।
ਇਹ ਜਦੋਂ ਇੱਛਾ ਹੋਵੇ ਨਾ ਜੀ, ਜਦੋਂ ਵਿਲਿੰਗਨੈਸ ਹੋਵੇ, ਤੇ ਕਿਹੜਾ ਕੰਮ ਹੈ ਜਿਹੜਾ ਨਹੀਂ ਹੋ ਸਕਦਾ? ਸਭ ਕੁਝ ਹੋ ਸਕਦਾ ਹੈ।
ਨਹੀਂ ਹੋ ਸਕਦਾ। ਹਾਂਜੀ ਹਾਂਜੀ ਵਰਿੰਦਰ ਜੀ, ਬਹੁਤ ਹੀ ਅਹਿਮ ਜਾਣਕਾਰੀਆਂ ਸਾਂਝੀਆਂ ਕੀਤੀਆਂ। ਉਮੀਦ ਕਰਦੇ ਹਾਂ ਦਰਸ਼ਕਾਂ ਨੂੰ ਜੋ ਵਰਿੰਦਰ ਜੀ ਨੇ ਗੱਲਾਂ ਦੱਸੀਆਂ ਨੇ, ਜਾਣਕਾਰੀਆਂ ਸਾਂਝੀਆਂ ਕੀਤੀਆਂ ਨੇ, ਪਸੰਦ ਆਈਆਂ ਹੋਣਗੀਆਂ। ਜੇਕਰ ਅਜਿਹੇ ਮੁੱਦਿਆਂ ਨੂੰ ਲੈ ਕੇ ਤੁਹਾਡੇ ਵੀ ਕੋਈ ਸਵਾਲ ਨੇ, ਤੁਹਾਡੇ ਵੀ ਕੋਈ ਵਿਚਾਰ ਨੇ, ਤਾਂ ਸਾਡੇ ਕਮੈਂਟ ਬਾਕਸ ਸੈਕਸ਼ਨ ਜ਼ਰੂਰ ਭੇਜੋ, ਤਾਂ ਜੋ ਅਸੀਂ ਤੁਹਾਡੇ ਵਿਚਾਰਾਂ ਨੂੰ ਸਾਡੀ ਆਪਣੀ ਚਰਚਾ ਦਾ, ਰਾਜ ਜਾਂ ਸੇਵਾ ਦਾ ਹਿੱਸਾ ਬਣਾ ਸਕੀਏ। ਅਜਿਹੇ ਪ੍ਰੋਗਰਾਮ ਨੂੰ ਲੈ ਕੇ, ਅਜਿਹੇ ਮੁੱਦਿਆਂ ਨੂੰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਬਣੇ ਰਹੋ SMZ news ਦੇ ਨਾਲ।